ਜੇ ਕੋਈ ਗੱਡੀ ਛੱਡ ਕੇ ਭੱਜਦਾ, ਦਸ ਸਾਲ ਦੀ ਸਜ਼ਾ, ਕਿਉਂਕਿ ਇਹ ਬਾਹਰਲੀਆਂ ਕੰਟਰੀਆਂ ਵਾਂਗੂ ਇਨਕੁਆਰੀ ਹੋਣੀ ਚਾਹੀਦੀ ਬਕਾਇਦਾ, ਜਿਹੜੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖਣੀ ਚਾਹੀਦੀ ਆ। ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜਿਹੜਾ ਜੁਰਮਾਨਾ ਕਰਨ ਦੀ ਗੱਲ ਕੀਤੀ ਜਾ ਰਹੀ। ਤੇ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਸਾਡੀ ਗੇਟ ਰੈਲੀ ਆ, ਜਿਹੜਾ ਸਾਰੇ ਵਰਕਰਾਂ ਨੂੰ ਅਸੀਂ ਜਾਣੂ ਕਰਵਾਵਾਂਗੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਸੋਧ ਨਹੀਂ ਹੁੰਦੀ ਤੇ ਫਿਰ ਇਸ ਤੋਂ ਵੀ ਜਿਹੜਾ ਸਖਤ ਜਿਹੜਾ ਕਦਮ ਚੁੱਕਣ ਲਈ ਜਿਹੜੀ ਸਾਡੇ ਡਰਾਈਵਰ ਕਲਾਸ ਦੇ ਨਾਲ ਜਿੰਨੀਆਂ ਵੀ ਟਰਾਂਸਪੋਰਟ ਯੂਨੀਅਨਾਂ ਨੇ, ਉਹ ਅਸੀਂ ਮਜਬੂਰ ਹੋਵਾਂਗੇ। ਜਦੋਂ ਕੋਈ ਕੇਸ ਬਣਦਾ ਵਾ ਜਾਂ ਇਹ ਡਰਾਈਵਰ ਨੂੰ ਸਜ਼ਾ ਹੋ ਜਾਂਦੀ ਆ, ਕੋਰਟ ਉਹਨੂੰ ਸਜ਼ਾ ਤੈਅ ਕਰ ਦਿੰਦਾ ਤੇ ਜਿਹੜਾ ਮਹਿਕਮਾ ਆ ਉਹ ਡਰਾਈਵਰ ਨੂੰ ਟਰਮੀਨੇਟ ਕਰ ਦਿੰਦਾ ਤੇ ਉਹ ਦੁਬਾਰਾ ਜਿਹੜਾ ਆਪਣੀ ਨੌਕਰੀ ਤੇ ਬੰਦਾ ਨਹੀਂ ਆ ਸਕਦਾ। ਦੋ ਢਾਈ ਸੌ ਜਿਹੜਾ ਕੇਸ ਮੇਰੇ ਵਿਚਾਰ ਮਤਲਬ ਧਿਆਨ ਦੇ ਵਿੱਚ ਹੈਗਾ ਕਿ ਹੈਗਾ ਵਾ ਉਹ ਘਰਾਂ।
ਤੇ ਲੋਕ ਇਹ ਆ ਵੀ ਕੋਈ ਮੋਟਰਸਾਈਕਲ ਤੇ ਜਾਂਦਾ ਵਾ, ਕੋਈ ਗੱਡੀ ਤੇ ਜਾਂਦਾ ਤੇ ਮੋਬਾਇਲ ਦਾ ਜ਼ਿਆਦਾ ਮਤਲਬ ਵਰਤੋਂ ਕਰਦੇ ਆ, ਤੇ ਜਿਹੜਾ ਮੋਬਾਇਲ ਦੀ ਵਰਤੋਂ ਹੁੰਦੀ ਆ ਉਹਦਾ ਕਾਰਨ ਹੀ ਐਕਸੀਡੈਂਟ ਦਾ ਕਾਰਨ ਬਣਦਾ ਵਾ।
Hit And Run ਨੂੰ ਲੈ ਕੇ ਕੱਲ ਦਾ ਜੋ ਕਾਫੀ ਵਿਵਾਦ ਵੇਖਣ ਨੂੰ ਮਿਲ ਰਿਹਾ, ਤਾਂ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਸਰਕਾਰ ਦੇ ਨਾਲ ਸ਼ਾਮ ਤੱਕ ਤਾਂ ਜ਼ਰੂਰ ਸਹਿਮਤੀ ਬਣੀ ਆ, ਪਰ ਇਸ ਵਕਤ ਜਿੱਥੇ ਅਸੀਂ ਮੌਜੂਦ ਹਾਂ ਤੁਸੀਂ ਵੇਖ ਸਕਦੇ ਹੋ ਕਿ ਪੰਜਾਬ ਬੱਸ ਦਾ ਜੋ ਡਿਪੂ ਹੈਗਾ ਇੱਥੇ ਅੰਮ੍ਰਿਤਸਰ ਵਿਖੇ, ਤਾਂ ਉੱਥੇ ਹੀ ਅਸੀਂ ਜੋ ਇੱਥੋਂ ਦੇ ਜੋ ਡਰਾਈਵਰ ਹੈਗੇ ਨੇ ਤਾਂ ਜਾਂ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਆਗੂ ਹੈਗੇ ਨੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਕੀ ਜੋ ਸਹਿਮਤੀ ਸਰਕਾਰ ਦੇ ਨਾਲ ਬਣੀ ਆ, ਤਾਂ ਉਸ ਤੋਂ ਬਾਅਦ ਕੀ ਕੁਝ ਗੱਲਾਂ ਨਿਕਲ ਕੇ ਆਉਣੀਆਂ ਸਾਹਮਣੇ। ਤਾਂ ਜੀ ਜੋਧ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਕੀ ਕੀ ਦਿੱਕਤਾਂ ਜੋ ਤੁਹਾਨੂੰ ਆਉਂਦੀਆਂ ਨੇ, ਕਿਉਂਕਿ Hit And Run the case ਜਾਂ ਤਾਂ ਪਹਿਲਾਂ ਵੀ ਕਦੀ ਪਿਆ ਕਿਸੇ ਡਰਾਈਵਰ ਭਰਾ ਦੇ ਉੱਤੇ, ਜਾਂ ਹੁਣ ਕੀ ਕਹਿਣਾ ਚਾਹੋਗੇ ਇਸ ਦੇ ਉੱਤੇ?
ਮੈਂ ਪੰਜਾਬ Roadways PunBus P R T C contract worker ਦਾ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ। ਜਿਹੜਾ Hit And Run ਦਾ ਜਿਹੜਾ ਕਾਲਾ ਕਾਨੂੰਨ ਮੈਂ ਕਹੂੰਗਾ ਕਿ ਕੇਂਦਰ ਸਰਕਾਰ ਨੇ ਜਿਹੜਾ ਪਾਸ ਕਰ ਦਿੱਤਾ, ਉਹ ਬਹੁਤ ਹੀ ਇੱਕ ਨਿੰਦਨਯੋਗ ਕਦਮ ਚੁੱਕਿਆ ਸਰਕਾਰ ਨੇ, ਕਿਉਂਕਿ ਜਿਹੜੇ ਪਹਿਲਾਂ ਵੀ ਵਿਚਾਰੇ ਸਾਡੇ ਡਰਾਈਵਰ ਇਹ ਟਰਾਂਸਪੋਰਟ ਵਿਭਾਗ ਦੇ ਵਿੱਚ ਕੰਮ ਕਰ ਰਹੇ ਆ, ਹਿੱਟ ਰਨ ਦੇ ਵਿੱਚ ਉਹ ਪਹਿਲਾਂ ਹੀ ਆਉਂਦੇ ਆ ਵਿਚਾਰੇ, ਕਿਉਂਕਿ ਜਦੋਂ ਕਿ ਉਹਨਾਂ ਦੀ ਕੋਈ ਗਲਤੀ ਵੀ ਨਹੀਂ ਹੁੰਦੀ। ਜਦੋਂ ਕੇਂਦਰ ਸਰਕਾਰ ਵੱਲੋਂ ਇਹ ਗੱਲ ਕੀਤੀ ਜਾ ਰਹੀ ਆ ਕਿ ਜਦੋਂ ਕੋਈ ਇਹ ਬੰਦਾ ਐਕਸੀਡੈਂਟ ਕਰਦਾ, ਉਹ ਆਪਣੀ ਜਗ੍ਹਾ ਤੋਂ ਭੱਜ ਜਾਂਦਾ, ਉਹ ਜੇ ਭੱਜਦਾ ਨਹੀਂ ਤੇ ਉਹਨਾਂ ਨੂੰ ਕਈ ਵਾਰੀ ਹੋਇਆ ਵਾ ਸਾਡੇ ਜਿਹੜੇ ਬੰਦੇ ਆ ਉਹ ਵਿਚਾਰੇ ਬਹੁਤ ਲੋਕਾਂ ਦੇ ਉਹ ਯਾਰ ਸ਼ਿਕਾਰ ਹੋਏ ਆ, ਲੋਕਾਂ ਲੋਕੀ ਉਹਨਾਂ ਨੂੰ ਮਾਰਦੇ ਕੁੱਟਦੇ ਆ ਤੇ ਇੱਥੋਂ ਤੱਕ ਕਿ ਕਈ ਪਿਛਲੇ ਸਮੇਂ ਦੇ ਵਿੱਚ ਮੌਤਾਂ ਵੀ ਹੋ ਚੁੱਕੀਆਂ ਐਸੇ ਮਤਲਬ ਡਰਾਈਵਰਾਂ ਦੀਆਂ। ਤੇ ਹੁਣ ਜਿਹੜਾ ਦੁਬਾਰਾ ਜਿਹੜਾ ਕਾਨੂੰਨ ਆਇਆ ਵਾ, ਇਹ ਬਹੁਤ ਨਿੰਦਨਯੋਗ ਹੈ, ਜਿਹਦੇ ਵਿੱਚ ਜੇ ਕੋਈ ਗੱਡੀ ਛੱਡ ਕੇ ਭੱਜਦਾ ਦਸ ਸਾਲ ਦੀ ਸਜ਼ਾ, ਕਿਉਂਕਿ ਇਹ ਬਾਹਰਲੀਆਂ ਕੰਟਰੀਆਂ ਵਾਂਗੂ ਇਨਕੁਆਰੀ ਹੋਣੀ ਚਾਹੀਦੀ ਬਕਾਇਦਾ, ਜਿਹੜੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇਖਣੀ ਚਾਹੀਦੀ ਆ। ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜਿਹੜਾ ਜੁਰਮਾਨਾ ਕਰਨ ਦੀ ਗੱਲ ਕੀਤੀ ਜਾ ਰਹੀ ਆ, ਕਿਉਂਕਿ ਤੁਰੰਤ ਜਿਹੜੀਆਂ ਜਿੰਨੀਆਂ ਵੀ ਹਿੰਦੁਸਤਾਨ ਦੀਆਂ ਟਰਾਂਸਪੋਰਟ ਯੂਨੀਅਨਾਂ ਨੇ ਉਹ ਹਰਕਤ ਵਿੱਚ ਆਈਆਂ ਤੇ ਪੂਰੇ ਰਾਜਾਂ ਦੇ ਵਿੱਚ ਜਿਹੜਾ ਉਹ ਬੱਸਾਂ ਦਾ ਜਾਂ ਟਰੱਕਾਂ ਦਾ ਜਾਂ ਕੋਈ ਵੀ ਵਹੀਕਲ ਹੈ ਉਹਨਾਂ ਦਾ ਚੱਕਾ ਜਾਮ ਕੀਤਾ ਜਾਣ ਦਾ ਜਿਹੜਾ ਉਹ ਪ੍ਰੋਗਰਾਮ ਸਾਡਾ ਵੀ ਜਿਹੜੀ ਸਾਡੀ ਯੂਨੀਅਨ ਪੰਜਾਬ Roadways ਪਨਬੱਸ ਪੀਆਰਟੀਸੀ ਦਾ ਜਿਹੜਾ ਇਹ ਅੱਜ ਪ੍ਰੋਗਰਾਮ ਹੀ ਉਹ ਤਿੰਨ ਤਿੰਨ ਤਰੀਕ ਨੂੰ ਦੋ ਘੰਟੇ ਦਾ ਜਿਹੜਾ ਪੂਰਾ ਪੰਜਾਬ ਦਾ ਚੱਕਾ ਜਾਮ ਦਾ ਸੀ, ਤੇ ਪਰ ਸਾਨੂੰ ਜਿਹੜਾ ਉੱਤੋਂ ਜਿਹੜਾ ਅਸੀਂ ਇਨਫੋਰਮ ਆਇਆ ਕਿ ਜਿਹੜਾ ਉੱਤੋਂ ਜਿਹੜੀ ਕੋਈ ਸੈਂਟਰ ਸਰਕਾਰ ਦੇ ਨਾਲ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਯੂਨੀਅਨਾਂ ਨੇ, ਟਰਾਂਸਪੋਰਟ ਯੂਨੀਅਨਾਂ ਦੀ ਕੋਈ ਗੱਲਬਾਤ ਹੋਈ ਆ, ਉਹਦੇ ਵਿੱਚ ਕੋਈ ਹੁਣ ਜਿਹੜੀ ਗੱਲ ਕੀਤੀ ਜਾ ਰਹੀ ਆ ਕਿ ਕੇਂਦਰ ਸਰਕਾਰ ਵੱਲੋਂ ਜਿਹੜਾ ਇਹ ਕਾਨੂੰਨ ਨਾ ਲਾਗੂ ਕਰਨ ਦਾ ਭਰੋਸਾ ਦਿੱਤਾ ਗਿਆ ਤੇ ਦੁਬਾਰਾ ਇਹ 'ਚ ਸੋਧ ਕਰਨ ਦੀ ਜਿਹੜੀ ਉਹ ਗੱਲ ਕੀਤੀ ਜਾ ਰਹੀ ਆ, ਜਿਸ ਨੂੰ ਵਿਚਾਰਦਿਆਂ ਅਸੀਂ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਇਹ ਚੱਕਾ ਜਾਮ ਦਾ ਜਿਹੜਾ ਉਹ ਬਾਈ ਹੈਂਡ ਪੋਸਟਪੋਨ ਕਰਦੇ ਆ ਤੇ ਜਿਹੜਾ ਅਗਲਾ ਪ੍ਰੋਗਰਾਮ ਅੱਜ ਦੀ ਸਾਡੀ ਗੇਟ ਰੈਲੀ ਆ, ਜਿਹੜਾ ਸਾਰੇ ਵਰਕਰਾਂ ਨੂੰ ਅਸੀਂ ਜਾਣੂ ਕਰਵਾਵਾਂਗੇ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਸੋਧ ਨਹੀਂ ਹੁੰਦੀ ਤੇ ਫਿਰ ਇਸ ਤੋਂ ਵੀ ਜਿਹੜਾ ਸਖਤ ਜਿਹੜਾ ਕਦਮ ਚੁੱਕਣ ਲਈ ਜਿਹੜੀ ਸਾਡੇ ਡਰਾਈਵਰ ਕਲਾਸ ਦੇ ਨਾਲ ਜਿੰਨੀਆਂ ਵੀ ਟਰਾਂਸਪੋਰਟ ਯੂਨੀਅਨਾਂ ਨੇ ਉਹ ਅਸੀਂ ਮਜਬੂਰ ਹੋਵਾਂਗੇ।
ਪਰ ਇਸ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੇ ਡਰਾਈਵਰ ਭਰਾ ਹੈਗੇ ਨੇ ਤੁਹਾਡੇ ਸਾਰੇ ਜਿਹੜੇ ਗੱਡੀਆਂ ਚਲਾਉਂਦੇ ਨੇ, ਤਾਂ ਅੱਜ ਤੱਕ ਕਿੰਨੇ ਕੁ ਕੇਸ ਵੇਖਣ ਨੂੰ ਮਿਲੇ Hit And Run ਤੇ, ਸਰਕਾਰ ਵੱਲੋਂ ਕੀ ਕੀ ਐਕਸ਼ਨ ਲਿੱਤਾ ਗਿਆ ਉਹਨਾਂ ਉੱਤੇ?
ਤਕਰੀਬਨ ਸਾਡੇ ਡੀਪੂ ਦੇ ਹੀ ਲਾ ਲਓ ਜਾਂ ਮੈਂ ਆਪਣੇ ਸਤਾਈ ਡੀਪੂਆਂ ਦੀ ਜਿਹੜੇ ਪੰਜਾਬ ਦੇ ਵਿੱਚ ਸਿਰਫ Roadways ਦੇ ਵਿੱਚ ਕੰਮ ਕਰਦੇ ਡਰਾਈਵਰ ਸਾਡੇ ਭਰਾ ਨੇ, ਉਹਨਾਂ ਦੇ ਵਿੱਚ ਤਕਰੀਬਨ ਇਹ ਦੋ ਢਾਈ ਸੌ ਕੇਸ ਆ ਕਿ ਜਿਹੜੇ ਇਹ Hit And Run ਦੇ ਵਿੱਚ ਜਿਹੜੇ ਉਹ ਵਿਚਾਰੇ ਉਹ ਵਿਚੰਡੇ ਨੇ ਤੇ ਉਹਨਾਂ ਨੂੰ ਨੌਕਰੀਆਂ ਤੋਂ ਹੱਥ ਧਵਾਉਣੇ ਪਏ ਆ। ਜਦੋਂ ਕੋਈ ਕੇਸ ਬਣਦਾ ਵਾ ਜਾਂ ਇਹ ਡਰਾਈਵਰ ਨੂੰ ਸਜ਼ਾ ਹੋ ਜਾਂਦੀ ਆ, ਕੋਰਟ ਉਹਨੂੰ ਸਜ਼ਾ ਤੈਅ ਕਰ ਦਿੰਦਾ ਤੇ ਜਿਹੜਾ ਮਹਿਕਮਾ ਆ ਉਹ ਡਰਾਈਵਰ ਨੂੰ ਟਰਮੀਨੇਟ ਕਰ ਦਿੰਦਾ ਤੇ ਉਹ ਦੁਬਾਰਾ ਜਿਹੜਾ ਆਪਣੀ ਨੌਕਰੀ ਤੇ ਬੰਦਾ ਨਹੀਂ ਆ ਸਕਦਾ। ਦੋ ਢਾਈ ਸੌ ਜਿਹੜਾ ਕੇਸ ਮੇਰੇ ਵਿਚਾਰ ਮਤਲਬ ਧਿਆਨ ਦੇ ਵਿੱਚ ਹੈਗਾ ਕਿ ਹੈਗਾ ਵਾ, ਉਹ ਘਰਾਂ ਦੇ ਵਿੱਚ ਬੈਠੇ ਆ।
ਕਿੰਨੀ ਕੁ ਦਿੱਕਤ ਪਰੇਸ਼ਾਨੀ ਜਦੋਂ ਕੋਈ ਡਰਾਈਵਰ ਬੱਸ ਚਲਾਉਂਦਾ ਤਾਂ ਕਿੰਨੀ ਕੁ ਦਿੱਕਤ ਪਰੇਸ਼ਾਨੀ ਉਹਨੂੰ ਝੱਲਣੀ ਪੈਂਦੀ?
ਬਹੁਤ ਸਾਰੀ ਦਿੱਕਤ ਪਰੇਸ਼ਾਨੀ ਝੱਲਣੀ ਪੈਂਦੀ ਆ। ਸਭ ਤੋਂ ਵੱਧ ਤੇ ਲੋਕ ਇਹ ਆ ਵੀ ਕੋਈ ਮੋਟਰਸਾਈਕਲ ਤੇ ਜਾਂਦਾ ਵਾ, ਕੋਈ ਗੱਡੀ ਤੇ ਜਾਂਦਾ ਤੇ ਮੋਬਾਈਲ ਦਾ ਜ਼ਿਆਦਾ ਮਤਲਬ ਵਰਤੋਂ ਕਰਦੇ ਆ, ਤੇ ਜਿਹੜਾ ਮੋਬਾਈਲ ਦੀ ਵਰਤੋਂ ਹੁੰਦੀ ਆ ਉਹਦਾ ਕਾਰਨ ਹੀ ਐਕਸੀਡੈਂਟ ਦਾ ਕਾਰਨ ਬਣਦਾ ਵਾ। ਆ ਨਹੀਂ ਤੇ ਕੋਈ ਆਪਦਾ ਪਰਸਨਲ ਫੋਨ ਵੀ ਚੱਕਣਾ ਹੋਵੇ ਤੇ ਵੇਖ ਕੇ ਚੁੱਕੀਦਾ ਵੀ ਕੋਈ ਮਗਰੋਂ ਵੀਡੀਓ ਨਾ ਬਣਾ ਲੇ, ਸਾਡੀ ਵੀਡੀਓ ਬਣ ਜਾਂਦੀ ਆ। ਤੇ ਜਿਹੜਾ ਆਮ ਕੋਈ ਜਾਂਦਾ ਵਾ ਵਿਅਕਤੀ ਆ, ਉਹ ਵੀਡੀਓ ਉਸੇ ਵੇਲੇ ਹੀ ਉਹ ਲੱਗੇ ਹੁੰਦੇ ਫੋਨ ਤੇ, ਉਹਨਾਂ ਵੇਖਣਾ ਨਹੀਂ ਪਿੱਛੇ ਕੋਈ ਆਉਂਦਾ ਨਹੀਂ ਆਉਂਦਾ, ਉਹਦਾ ਕਾਰਨ ਹੀ ਐਕਸੀਡੈਂਟ ਆ ਜਿਹੜਾ ਵਾ ਸਾਨੂੰ ਉਹਦਾ ਕਾ ਸਾਹਮਣਾ ਕਰਨਾ ਪੈਂਦਾ।
ਜੇਕਰ ਸਰਕਾਰ ਇਸ ਨੂੰ ਲਾਗੂ ਕਰਦੀ ਤਾਂ ਕੀ ਕੁਝ ਕਹਿ ਸਕਦੇ ਹਾਂ ਕਿ ਘਾਟ ਜੋ ਡਰਾਈਵਰ ਮਹਿਕਮੇ ਨੂੰ ਮਿਲਣੀ ਸੀਗੀ?
ਇਹ ਤੇ ਬਹੁਤ ਜ਼ਿਆਦਾ ਘਾਟ ਆ। ਵੇਖੋ ਹੁਣ ਰੁਜ਼ਗਾਰ ਆ ਸਾਡਾ, ਤੇ ਸਾਨੂੰ ਤੇ ਇਹ ਗੱਲਾਂ ਕਰਨ ਦਾ ਕਹਿ ਨਹੀਂ ਸਕਦੇ ਕੁਛ ਵੀ ਕੰਮ ਕਰਨਾ ਹੀ ਪੈਣਾ ਹਰੇਕ ਬੰਦੇ ਨੂੰ ਆਪਾਂ ਨੂੰ, ਤੇ ਬਾਕੀ ਦਿੱਕਤਾਂ ਬਹੁਤ ਔਰ ਹੁੰਦੀਆਂ।
ਤੁਹਾਡੇ ਇੰਨੇ ਸਾਲ ਦੇ ਕਰੀਅਰ ਦੇ ਵਿੱਚ ਕਦੀ ਤੁਹਾਨੂੰ ਮਤਲਬ Hit And Run ਦੇ ਕੋਈ ਇਹੋ ਜਿਹਾ ਕੋਈ ਮੌਕਾ ਬਣਿਆ ਜਾਂ ਤੁਹਾਡੇ ਕਿਸੇ ਸਾਥੀ ਦਾ ਬਣਿਆ ਹੋਵੇ?
ਨਹੀਂ, ਆਪਣਾ ਤਾਂ ਨਹੀਂ, ਚਲੋ ਮਾਲਕ ਦੀ ਕਿਰਪਾ ਹੀ ਆ। ਬਾਕੀ ਆਮ ਆਪਣੇ ਸਾਥੀਆਂ ਦੇ ਬਹੁਤ ਇਹੋ ਜਿਹੇ ਕੇਸ ਹੋਏ ਆ ਜਿਨ੍ਹਾਂ ਨੇ ਵਿਚਾਰਿਆਂ ਨੂੰ ਨੌਕਰੀਆਂ ਵੀ ਛੱਡਣੀਆਂ ਪਈਆਂ ਵਾ, ਕੰਮ ਤੋਂ ਬਹਿਣਾ ਪਿਆ ਵਾ।
ਤਾਂ ਹੁਣ ਜੋ ਸਰਕਾਰ ਦੇ ਨਾਲ ਗੱਲਬਾਤ ਹੋਈ ਆ, ਤਾਂ ਕੀ ਭਰੋਸਾ ਕੀ ਦਵਾਇਆ ਗਿਆ ਤੁਹਾਨੂੰ ਸਰਕਾਰ?
ਭਰੋਸਾ ਇਹੋ ਦਵਾਇਆ ਗਿਆ ਕਿ ਜਿਹੜਾ ਇਹ ਫਿਲਹਾਲ ਕਾਨੂੰਨ ਦੇ ਜਿਹੜਾ ਉਹ ਰੋਕ ਲਾਈ ਗਈ ਆ, ਲਾਗੂ ਨਹੀਂ ਹੋਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੋਧ ਜਿਹੜੀ ਆ ਉਹ ਕਰ ਦਿੱਤੀ ਜਾਊਗੀ। ਇਸ ਭਰੋਸੇ ਤੇ ਜਿਹੜੇ ਆ ਸਾਰੇ ਹੀ ਜਿਹੜੇ ਆਪਾਂ ਸੰਘਰਸ਼ ਉਹ ਪੋਸਟਪੋਨ ਕੀਤੇ ਆ।
ਹੁਣ ਤੱਕ ਜਿੰਨੇ ਸੰਘਰਸ਼ ਕਰਨੇ ਸੀਗੇ ਸਾਰੇ ਪੋਸਟਪੋਨ ਕਰਤੇ?
ਹੁਣ ਤੱਕ ਫਿਲਹਾਲ ਪੋਸਟਪੋਨ ਕਰ ਦਿੱਤੇ ਗਏ।
ਤੇ ਬੱਸਾਂ ਉਸੇ ਤਰੀਕੇ ਦੇ ਨਾਲ ਜਿਹੜੀਆਂ ਰੂਟਾਂ ਤੇ ਚੱਲਦੀਆਂ ਸੀ ਉਦਾਂ ਹੀ ਚੱਲਣਗੀਆਂ?
ਬਿਲਕੁਲ ਜੀ, ਸਰਵਿਸ ਜਿਹੜੀ ਆ ਉਹ ਸਵੇਰ ਦੀ ਉਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਦੀ ਤਰ੍ਹਾਂ ਬਹਾਲ ਕਰ ਦਿੱਤੀ ਗਈ ਆ ਤੇ ਸਿਰਫ ਸਾਡੀ ਜਿਹੜੀ ਆ ਉਹ ਵਰਕਰਾਂ ਨੂੰ ਜਾਗਰੂਕ ਕਰਨ ਵਾਸਤੇ ਗੇਟ ਰੈਲੀ ਆ, ਸਿਰਫ ਹੋਰ ਕੋਈ ਪ੍ਰੋਗਰਾਮ ਨਹੀਂ।
ਤੇ ਉਹ 'ਚ ਵਰਕਰਾਂ ਨੂੰ ਸਾਰਾ ਜਿਹੜਾ ਜਾਣਕਾਰੀ ਦਿੱਤੀ ਜਾਏਗੀ ਕਿ ਜੋ ਸਰਕਾਰ ਦੇ ਨਾਲ ਗੱਲਬਾਤ ਹੋਈ?
ਬਿਲਕੁਲ ਜੀ, ਜਿਹੜੀ ਮੀਟਿੰਗ ਦੇ ਵਿੱਚ ਆਪਣੇ ਜਿੰਨੀਆਂ ਐਸੋਸੀਏਸ਼ਨਾਂ ਗਈਆਂ ਨੇ ਉਹਨਾਂ ਦੇ ਨਾਲ ਜਿਹੜੀ ਸਰਕਾਰ ਕੇਂਦਰ ਸਰਕਾਰ ਦੀ ਗੱਲ ਹੋਈ ਆ ਉਹ ਵਰਕਰਾਂ ਤੱਕ ਪਹੁੰਚਾਈ ਜਾਊਗੀ। ਜੇਕਰ ਕੋਈ ਸਰਕਾਰ ਉੱਤੇ ਦੁਬਾਰਾ ਸੋਧ ਜਾਂ ਇਹੋ ਜਿਹੇ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਦੁਬਾਰਾ ਫੇਰ ਸੰਘਰਸ਼ ਦਾ ਜਿਹੜਾ ਉਹ ਬਿਗਲ ਵਜਾਇਆ ਜਾਊਗਾ।
ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਅਸੀਂ ਇਸ ਵਕਤ ਮੌਜੂਦ ਸਾਂ ਕਿ ਪੰਜਾਬ ਰੋਡਵੇ ਪਨਬੱਸ ਦੇ ਜਿਹੜੇ ਡਿਪੂ ਵਿਖੇ, ਤਾਂ ਦੱਸ ਦਈਏ ਕਿ ਉੱਥੇ ਜੋ ਜੋ ਡਰਾਈਵਰ ਮਹਿਕਮਾ ਹੈ ਜੋ ਇਕੱਠਾ ਹੀ ਹੋਇਆ, ਤਾਂ ਉਹਨਾਂ ਵੱਲੋਂ ਕਾਫੀਆਂ ਗੱਲਾਂ ਕੀਤੀਆਂ ਗਈਆਂ ਨੇ ਤੇ ਜੋ ਧਰਨੇ ਮੁਜ਼ਾਹਰੇ ਕੀਤੇ ਜਾਣੇ ਸਨ, ਜਿਹੜਾ ਚੱਕਾ ਜਾਮ ਕੀਤਾ ਜਾਣਾ ਸੀ, ਉਹ ਕਿਤੇ ਨਾ ਕਿਤੇ ਪੋਸਟਪੋਨ ਕਰ ਦਿੱਤਾ ਗਿਆ। ਤਾਂ ਹੁਣ ਫੇਰ ਤੋਂ ਪਹਿਲੇ ਵਾਂਗ ਹੀ ਜੋ ਬੱਸ ਦੀ ਜੋ ਸਰਵਿਸ ਹੈ ਉਹ ਸਟਾਰਟ ਰਹੇਗੀ। ਤਾਂ ਕਹਿ ਸਕਦੇ ਹਾਂ ਕਿ ਸਰਕਾਰ ਦੇ ਨਾਲ ਕਿਤੇ ਨਾ ਕਿਤੇ ਰਿੜਕਾ ਜੋ ਸੀਗਾ ਡਰਾਈਵਰਾਂ ਦਾ, ਬੱਸ ਡਰਾਈਵਰਾਂ ਦਾ, ਟਰੱਕ ਡਰਾਈਵਰਾਂ ਦਾ, ਤੇ ਉਹ ਹੁਣ ਕਿਤੇ ਨਾ ਕਿਤੇ ਨਿਕਲਦਾ ਦਿਖਾਈ ਦੇ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।